ਯਾਰ। ਅੱਛਾ, ਮੇਰੀ ਗੱਲ ਤਾਂ ਸੁਣ।
ਮੈਂ ਨੀ ਸੁਣਨੀ।
ਲੈ ਚੱਲ ਫੇਰ, ਨਹੀਂ ਗੱਲ ਤਾਂ ਗੰਦੀ ਗੱਲ ਨਹੀਂ ਕਰਦਾ ਹੁਣ, ਗੰਦੀ ਗੱਲ ਨਹੀਂ ਕਰਦਾ।
ਮੈਂ ਤੇਰੀ ਗੱਲ ਕੋਈ ਵੀ ਸੁਣਨੀ। ਚੰਗਾ।
ਨਹੀਂ, ਵਿਆਹ ਸੱਚੀ ਹੋਇਆ? ਮੈਨੂੰ ਸੱਚ ਸੱਚ ਦੱਸ।
ਆਹੋ, ਮੇਰੇ ਦੋ ਨਿਆਣੇ ਆ।
ਦੋ ਨਿਆਣੇ ਆ, ਮੋਰੇ ਦੁੱਧੂ ਤਾਂ ਛੋਟੇ ਛੋਟੇ ਹੀ ਆ।
ਇੱਕ ਮੇਰੀ ਕੁੜੀ ਦਾ ਨਾਂ ਰੂਬੀ ਆ। ਮੁੰਡੇ ਦਾ ਨਾਂ ਰੱਖਿਆ ਨੀ, ਮੁੰਡੇ ਦਾ ਨਾਂ ਪ੍ਰੀਤ ਆ।
ਮੈਂ ਅੱਜ ਤੇਰੀ ਬ੍ਰੈਸਟ ਦੇਖ ਕੇ ਤਾਂ ਲੱਗਦਾ ਨਹੀਂਗਾ ਵੀ ਭੈਣ ਚੋ ਤੂੰ ਦਿੱਤੀ ਹੋਊਗੀ ਅੱਜ ਤੱਕ ਕਿਸੇ ਨੂੰ।
ਅੱਛਾ।
ਮੈਂ ਤਾਂ ਮਜ਼ਾਕ ਕਰਦਾ ਮੈਂ, ਮੈਨੂੰ ਪੱਕਾ ਪਤਾ ਵੀ ਤੇ ਹੱਦ ਤੱਕ ਦਿੱਤੀ ਨਹੀਂ ਹੋਊਗੀ ਕਿਸੇ ਨੂੰ, ਗਾਰੰਟੀ ਹੈਗਾ, ਪਰ ਮੈਂ ਨਾ ਕਚਹਿਰੀਆਂ 'ਚ ਲਿਖ ਕੇ ਦੇ ਸਕਦਾ ਇਹ ਗੱਲ।
ਸੱਚੀ?
ਹੂੰ।
ਚੱਲ ਇੱਕ ਵਾਰੀ ਲਿਖ ਕੇ ਦੇ ਦੇ, ਮੈਂ ਤੈਨੂੰ ਮੰਨ ਜਾਊ।
ਫੇਰ ਮੈਨੂੰ ਦਊਂਗੀ?
ਹਾਂ, ਕੀ?
ਲੈ ਤਾਂ ਆ ਉਹ ਗੱਲ ਆ ਕੋਈ ਯਾਰ।
ਕੀ ਦਊਂਗੀ ਤੈਨੂੰ ਓਏ? ਹੈਂ?
ਕਿਸ?
ਮੇਰੇ ਹੱਥ ਤੇ ਖਾਜ ਹੁੰਦੀ ਆ।
ਹੱਥ ਖਾਜ ਹੁੰਦੀ ਆ?
ਭੱਜੀ ਦੀ ਕਿਸੇ ਗੱਲ ਦੀ ਤੰਗੀ ਨੀ, ਘਰ ਚ ਆਟਾ ਨੀ, ਕਿਸੇ ਗੱਲ ਦਾ ਘਾਟਾ ਨੀ।
ਹੱਥ ਤੇ ਖਾਜ ਹੁੰਦੀ ਤਾਂ ਫੇਰ ਹੱਥ 'ਚ ਫੜਾ ਦੂੰਗਾ ਤੈਨੂੰ ਮੈਂ।
ਕੀ?
ਜਿੱਦਾਂ ਉਹ ਆਪਣਾ ਸੋਨੂ।
ਬੋਂਡ ਚ ਲੈ ਲੈ ਸੋਨੂ।
ਬੋਂਡ ਭੈਣ ਚੋ ਕਿੱਥੇ ਚੱਲੂਗਾ, ਐਡਾ ਥੋੜਾ ਛੋਟਾ ਆ ਉਹ, ਜਿੱਦਾਂ ਤੇਰੀ ਲੈ ਹੋਣੀ ਆ ਉਹਨਾਂ ਵਧੀਆ।
ਤੇਰੇ ਕੋਲ ਕੌਣ ਆ?
ਮੇਰੇ ਕੋਲ ਤਾਂ ਕੋਈ ਨਹੀਂ, ਇਕੱਲਾ ਬੈਠਾ, ਬਾਹਰ ਤੁਰੇ ਫਿਰਦੇ ਮੁੰਡੇ ਇੱਧਰ।
ਫਿਰ ਉਹਨਾਂ ਨੂੰ ਦੇ ਦੇ ਇੱਕ ਵਾਰੀ।
ਉਹ ਨਹੀਂ, ਉਹਨਾਂ ਦਾ ਆਪਣਾ ਲੱਗਾ ਉਹਦਾ ਅੱਗੇ ਤੇਰੇ ਕੀ ਹੋਰ ਕੋਈ ਲੱਭਦੇ ਆ ਤੂੰ। ਚੱਲ ਮੈਂ ਉਹਨੂੰ ਕਹਿ ਦੇਣਾ, ਮੈਂ ਤਾਂ ਕਿਸੇ ਨੂੰ ਮੂੰਹ ਹੀ ਨਹੀਂ ਕਰਨਾ ਤੇਰਾ ਨੂੰ। ਮੈਂ ਤਾਂ ਜੇ ਤੇਰਾ ਨਾ ਕੋਈ ਵੀ ਗਲਤ ਨਿਗਾਹ, ਤੇਰੇ ਕੋਲ ਗਲਤ ਨਿਗਾਹ ਦੇਖੂਗਾ, ਮੈਂ ਤਾਂ ਨਾ ਸਾਲਿਆਂ ਦੇ ਲੰਨ ਵੱਢ ਦੂੰਗਾ। ਸੱਚੀ ਗੱਲ ਨਹੀਂ, ਤੂੰ ਹੁਣ ਮੇਰੇ ਨਾਲ ਰੱਖ।
ਪਿੱਛੇ ਕੌਣ ਬੋਲਦਾ?
ਉਹ ਪਿੱਛੇ ਨਹੀਂ, ਉਧਰ ਐਵੇਂ ਬੋਲੀ ਜਾਂਦੇ ਚੱਲ
ਦੱਸ, ਤੂੰ ਮੇਰੇ ਦੋਸਤ ਨੇ ਕਦ ਆਣਾ? ਤੂੰ ਬਹੁਤ ਗੰਦੀਆਂ ਗੱਲਾਂ ਕਰਦਾ, ਮੈਂ ਨੀ ਤੇਰੇ ਨਾਲ ਗੱਲ ਕਰਿਆ ਕਰਨੀ।
ਦੋਸਤ ਦੀ ਤੂੰ ਮਾਰ ਬੋਂਡ, ਮੇਰੀ ਗੱਲ ਸੁਣ। ਮੇਰੀ ਸੁਣ।
ਤੇਰਾ ਨਾਂ ਕੀ ਪਹਿਲਾਂ ਦੱਸ।
ਮੇਰੀ ਹੁਣ ਗੱਲ।
ਤੇਰਾ ਨਾਂ ਕੀ ਆ?
ਮੇਰਾ ਨਾਂ ਤਾਂ ਦੱਸਿਆ ਤਾਂ ਹੈਗਾ, ਮੇਰਾ ਨਾਂ ਜੀਤ ਆ।
ਜੀਤ।
ਮੇਰਾ ਤਾਂ ਭੈਣ ਚੋ ਫੜ ਕੇ ਛੁੱਟਣ ਵਾਲਾ ਹੋ ਗਿਆ ਹੁਣ ਸਾਲੀਏ।
ਉੱਲੂ ਹੀ ਆ ਤੂੰ।
ਉੱਲੂ ਕਿੱਥੇ ਭੈਣ ਚੋ, ਮੇਰਾ ਛੁੱਟਣ ਨੂੰ ਫਿਰਦਾ, ਤੈਨੂੰ ਸਾਲਾ ਉੱਲੂ ਲੱਗੀ ਜਾਂਦਾ ਆ।
ਤੇਰੀ ਮਾਂ ਦੀ।
ਉਹ ਤੇਰੀ ਭੈਣ ਦੀ।
ਓਏ ਮੇਰੀ ਭੈਣ ਹੈ ਨੀ ਕੁੱਤਿਆ।
ਭੈਣ ਚੋਦੀ, ਤੇ ਗਾਲਾਂ ਕਾਹ ਸੁਣਦੀ ਆ? ਤੈਨੂੰ ਮੈਂ ਕੀ ਬਕਵਾਸ ਕਰਦਾ ਆ?
ਦਾਤੀ ਦੇ ਦੇ ਬੋਰਡ ਚ ਤੇਰੇ।
ਮੈਂ ਭੈਣ ਚੋਦੀ ਮੈਂ ਦੇਖੀ ਹੁਣ।
ਫੁੱਦੂ ਦੇ। ਭੈਣ ਚੋ ਤਾਂ ਸ਼ੇਰਾਂ ਨੂੰ ਚੱਕਦੇ ਹੱਡੀਆਂ ਨਹੀਂ ਲੱਗਦੇ ਅੱਜ ਤਾਂ।
ਗੱਲ ਤਾਂ ਸੁਣ, ਗੱਲ ਤਾਂ ਸੁਣ। ਏ ਸ਼ਾਂਤੀ।
ਤੇਰੀ ਮਾਂ ਸ਼ਾਂਤੀ।
ਉਹ ਭੈਣ ਚੋਦੀ, ਇਹ ਗੱਲ ਤਾਂ ਸੁਣ ਮੇਰੀ।
ਤੇਰੀ ਭੈਣ ਸ਼ਾਂਤੀ।
ਮੈਂ ਭੈਣ ਚੋਦੀ ਆਪੇ ਕਹਿੰਦੀ ਮੇਰਾ ਨਾਂ ਸ਼ਾਂਤੀ ਆ, ਨੈਂਸੀ ਦਾ ਮੈਂ ਕੀ ਨਾਂ ਤੇਰਾ?
ਤੇਰੀ ਨਾ ਤੇ ਨਹੀਂ, ਤੇਰੀ ਭੈਣ ਸ਼ਾਂਤੀ।
ਤੇਰੀ ਨਾਲ ਮਾਂ ਤੇਰੀ ਮਾਂ ਦੀ ਫੁੱਦੀ।
ਇਹ ਹੈਗੀ ਆ। ਮੇਰੀ ਮਾਂ ਫੁੱਦੀ ਮੇਰੀ ਮਾਂ ਦੇ ਨਾਲ ਹੀ ਆ। ਕਹਿ ਸ਼ਾਂਤੀ ਮੇਰੀ ਭੈਣ।
ਭੈਣ ਚੋਦੀਏ, ਮੇਰੀ ਗੱਲ ਤਾਂ ਸੁਣ ਲੈ ਗਸੌੜੇ।
ਕਹਿ ਪਹਿਲਾਂ ਕਹਿ ਤੂੰ ਵੀ ਸ਼ਾਂਤੀ ਮੇਰੀ ਭੈਣ ਵਾ।
ਤੂੰ ਮੇਰੀ ਭੈਣ ਆ ਫੇ।
ਮੇਰਾ ਨਾਂ ਹੈ ਸ਼ਾਂਤੀ।
ਤੂੰ ਮੇਰੀ ਭੈਣ ਆ, ਮੈਂ ਤੇਰਾ ਅੰਬਰਸਰੀਆ ਭਰਾ ਆ। ਰੋਜ਼ ਚੋਦੂੰ ਭੈਣ ਚੋਦੀਏ, ਰਾਤ ਨੂੰ ਇਕੱਠੇ ਸੌਵਾਂਗੇ ਨਾਲੇ ਭੈਣ ਭਰਾ। ਹੋਰ ਦੱਸ।
ਅੰਬਰਸਰੀਆ, ਅੰਬਰਸਰੀਆਂ ਦਾ ਕਹਿਣਾ ਹੈ।
ਹਾਂ, ਬਹਿਨ ਬਣਾ ਕੇ ਲੈਣਾ। ਹੁਣ ਤੂੰ ਮੇਰੀ ਭੈਣ ਆ, ਤੈਨੂੰ ਦੱਸ ਮੈਂ ਕਿੱਦਣ ਦੇਣੀ ਆ?
ਜੁੱਤੀਆਂ ਨਾ ਕਰ ਹਰਾਮ ਦਿਆ।
ਉਹ ਭੈਣ ਚੋਦੀਏ, ਸਟੱਡ ਤੇਲੇ ਰੱਖੀ ਉਹ ਆਰਾਮ ਦੀ, ਉਹ ਨਾ ਲੇਟ ਛੁੱਟਦਾ।
ਬੂਟ ਚ ਲੈ ਲਾ।
ਬੋਂਡ ਚ ਤੇਰੀ ਦੇਣੀ ਭੈਣ ਚੋਦੀ।
ਜਿੰਨੇ ਵੀ ਤੇਰੇ ਆਂਢ ਗੁਆਂਢ ਚ ਨਾ, ਸਾਰਿਆਂ ਨੂੰ ਦੇ ਦੇ ਬੋਂਡ ਚ ਕੱਲੀ ਕੱਲੀ।
ਲੈ ਬੋਂਡ ਭੈਣ, ਅਸੀਂ ਨੀ ਏਦਾਂ ਕੰਮ ਕਰੀਦੇ।
ਤੂੰ ਫੁੱਦੀ ਚ ਦੇ ਦੇ ਇਹਨਾਂ ਦੀ ਆ।
ਫੁੱਦੀ ਲੈ ਤੇਰੀ ਲੈਣੀ ਆ ਸੱਚੀ ਬਹੁਤ।
ਮੈਂ ਸੱਚੀ ਦੀ।
ਤੈਨੂੰ ਆ।
ਇੱਕ ਮਿੰਟ, ਮੇਰੀ ਗੱਲ ਸੁਣ। ਜਿੱਦਣ ਆਪਾਂ ਮਿਲਣਾ ਆ, ਫੁੱਦੀ ਦੇ ਇੱਕ ਬਾਲ ਨਹੀਂ ਚਾਹੀਦਾ, ਤੈਨੂੰ ਇੰਨੀ ਗੱਲ ਦੱਸਤੀ ਆ।
ਮੇਰੀ ਬੁੱਧੀ ਹੈ ਨੀ ਉਹ। ਮੈਂ ਮੁੰਡਾ ਆ, ਮੇਰੀ ਤੋਪੋ ਲੱਗੀ ਆ।
ਫੁੱਦੀ ਭੈਣ ਚੋਦ ਦੀ ਗੱਲ, ਫੁੱਦੀ ਵਾਲੀ ਨਹੀਂ, ਫੁੱਦੀ ਵਾਲੀ ਬੈਂਕ ਜਮਾ ਕਰਾਈਓ।
ਓਏ ਉਹ ਕੁੱਤਿਆ, ਮੇਰੀ ਗੱਲ ਸੁਣ।
ਨਹੀਂ, ਮੇਰੀ ਗੱਲ, ਫੁੱਦੀ ਕਿਹੜੀ ਨਹੀਂ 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 ਨਹੀਂ, ਮੇਰੀ ਜਮਾ ਪਹਿਲਾਂ ਫੁੱਦੀ ਕਿਹੜੀ ਬੈਂਕ ਜਮਾ ਕਰਾਈ, ਦੱਸ ਪਹਿਲਾਂ।
ਓਏ ਪਹਿਲਾਂ ਮੇਰੀ ਗੱਲ ਸੁਣ, ਪਹਿਲਾਂ ਮੇਰੀ ਗੱਲ ਸੁਣ। ਬੈਂਕ ਹੈ ਨੀ ਉਹ ਮੇਰੇ, ਮੈਂ ਕੁੜੀ ਨਹੀਂ, ਮੈਂ ਮੁੰਡਾ ਆ।
ਅੱਛਾ, ਲੰਨ ਤਾਂ ਦੀਦਾ ਨਹੀਂ ਤੇਰੇ ਲੱਗਾ ਅਮਰ।
ਚੱਲ ਆ ਜੀ, ਮੈਂ ਐਤਕੀ ਨਾ ਤੈਨੂੰ ਦਿਖਾਉਂਗੀ।
ਅੱਛਾ, ਜੇ ਨਾ ਤੇਰੇ ਲੰਨ ਲੱਗਾ, ਮੈਂ ਆਪਣੀ ਫੋਨ ਤੇਰੇ ਮੂਹਰੇ ਨੰਗੀ ਕਰੂੰਗਾ। ਹੋਰ ਦੱਸ।
ਨਹੀਂ, ਰਹਿਣ ਦੇ, ਲੋੜ ਨੀ, ਆਪਣੇ ਕੋਲੇ ਰੱਖ ਹਰਾਮ ਦਿਆ, ਆਪਣੇ ਕੋਲੇ ਹੀ ਰੱਖ।
ਤੇ ਜੇ ਤੇਰੇ ਲੰਨ ਨਾ ਲੱਗਾ ਹੋਇਆ ਤਾਂ ਤੂੰ ਮੈਨੂੰ ਫੁੱਦੀ ਦੇਣੀ ਆ। ਹੈਲੋ, ਗੱਲ ਤਾਂ ਜੇ ਤੇਰੇ ਨਾਲ ਲੰਨ ਲੱਗਾ ਤੂੰ ਮੈਨੂੰ ਫੁੱਦੀ ਦੇਣੀ ਆ, ਠੀਕ ਆ?
Shut up. ਠੀਕ ਆ।
ਭੈਣ ਚੋਦ ਦੀ ਜਿਹੜਾ। ਚੱਲ ਠੀਕ ਆ, ਮੈਂ ਹੁਣ ਬਾਅਦ ਚ ਲੈਣਾ ਤੇਰੀ, ਮੈਂ ਗੱਡੀ ਚਲਾਉਣ ਲੱਗਾ, ਠੀਕ ਆ? ਬਾਏ।
ਥੱਪੜ ਨਾ ਖਾ ਲਈ।
ਲੈ ਮੈਂ ਲੈਣੀ ਆ, ਲਾਤਾ।
ਮੂੰਹ ਭੰਦ ਹੁਣ ਹਰਾਮ ਦਿਆ।
ਮੂੰਹ ਪਾਉਂਦੇ ਪਰ ਫੁੱਦੀ ਲੈਣੀ ਆ।
ਕੀ ਗੱਲ?
ਨਾ। ਇੱਥੇ ਭੈਣ ਚੋਦ ਦੀ ਲੱਕੜੀ ਦੇ ਨਾਲ ਗੁੱਲੇ ਨਾ ਕਰਦੀ ਆ, ਭੈਣ ਚੋਦ ਆਵੇ ਗੁੱਲੇ ਨਾ ਕਰ ਮਾਂ।